ਤੁਸੀਂ ਜੁੜੇ ਹੋ Parshawan ਦੇ ਨਾਲ। ਗੁਰਦਾਸਪੁਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸਰਕਾਰ ਅਤੇ ਪੁਲਿਸ ਦੀਆਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਆਨਲਾਈਨ ਠੱਗੀ ਦੇ ਮਾਮਲੇ ਰੁਕਣ ਦਾ ਨਾਮ ਨਹੀਂ ਲੈ ਰਹੇ। ਹਾਲਾਂਕਿ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਹਰ ਜਗ੍ਹਾ ਤੇ ਇਹ ਪ੍ਰਚਾਰਿਤ ਕੀਤਾ ਜਾਂਦਾ ਹੈ ਕਿ ਜੇਕਰ ਤੁਹਾਡੇ ਕੋਲ ਕੋਈ O T P number ਮੰਗਦਾ ਹੈ ਤਾਂ ਉਹਨੂੰ ਬਿਨਾਂ ਜਾਂਚ ਕੀਤੇ O T P number ਨਾ ਦਿਓ। ਇਸ ਸੰਬੰਧੀ ਗੁਰਦਾਸਪੁਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਠੱਗੀ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦਿਆਂ ਰਮੇਸ਼ ਕੁਮਾਰ ਅਰੋੜਾ ਅਤੇ ਉਹਨਾਂ ਦੇ ਬੇਟੇ ਰਜਤ ਅਰੋੜਾ ਨੇ ਦੱਸਿਆ ਕਿ ਉਹਨਾਂ ਦਾ ਖੰਡ ਘਿਓ ਦਾ ਹੋਲਸੇਲ ਦਾ ਕੰਮ ਹੈ ਅਤੇ ਉਹਨਾਂ ਨੇ ਕੱਲ੍ਹ ਹੀ ਇੱਕ ਬੈਂਕ ਦੇ ਕ੍ਰੈਡਿਟ ਕਾਰਡ ਬਣਾਏ ਸਨ ਅਤੇ ਕਾਰਡ ਆਉਂਦਿਆਂ ਹੀ ਰਮੇਸ਼ ਕੁਮਾਰ ਨੂੰ ਇੱਕ ਲੜਕੀ ਦਾ ਬਾਰ-ਬਾਰ ਫੋਨ ਆਇਆ, ਜਿਸ ਵੱਲੋਂ ਉਹਨਾਂ ਦੀ ਲਿਮਟ ਨੂੰ ਵਧਾਉਣ ਦੀ ਗੱਲ ਕੀਤੀ ਗਈ ਅਤੇ ਉਹਨਾਂ ਕੋਲ O T P number ਮੰਗੇ ਗਏ, ਜਿੱਥੇ ਰਮੇਸ਼ ਕੁਮਾਰ ਦੇ ਬੇਟੇ ਵੱਲੋਂ O T P number ਨਹੀਂ ਦਿੱਤਾ ਗਿਆ ਅਤੇ ਬਹਾਨਾ ਲਗਾਇਆ ਗਿਆ ਕਿ ਉਸ ਦੀ ਤਬੀਅਤ ਖਰਾਬ ਹੈ ਅਤੇ ਕੱਲ੍ਹ ਗੱਲ ਕਰੇਗਾ। ਉੱਥੇ ਹੀ ਰਮੇਸ਼ ਕੁਮਾਰ ਦਾ ਕਹਿਣਾ ਹੈ ਕਿ ਉਹ ਲੜਕੀ ਦੀਆਂ ਗੱਲਾਂ ਵਿੱਚ ਆ ਗਏ ਅਤੇ ਉਹਨਾਂ ਵੱਲੋਂ O T P number ਉਸ ਲੜਕੀ ਨੂੰ ਦਿੱਤਾ ਗਿਆ, ਜਿਸ ਦੀ ਵਜ੍ਹਾ ਨਾਲ ਉਹਨਾਂ ਦੇ ਖਾਤੇ ਵਿੱਚੋਂ ਡੇਢ ਲੱਖ ਰੁਪਈਆ ਜੋ ਉਹਨਾਂ ਦੇ ਕ੍ਰੈਡਿਟ ਕਾਰਡ ਵਿੱਚ ਸੀ, ਉਹ ਗਾਇਬ ਹੋ ਗਿਆ। ਇੱਥੇ ਰਮੇਸ਼ ਕੁਮਾਰ ਨੇ ਆਪਣੇ ਆਪ ਨੂੰ ਠੱਗਿਆ ਮਹਿਸੂਸ ਕੀਤਾ ਅਤੇ ਆਪਣੀ ਗਲਤੀ ਵੀ ਮੰਨੀ ਅਤੇ ਨਾਲ ਹੀ ਉਹਨਾਂ ਨੇ ਗੁਹਾਰ ਲਗਾਈ ਹੈ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਏ। ਇਸ ਮੌਕੇ ਗੱਲਬਾਤ ਦੌਰਾਨ ਇਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ਬਾਨੀ। ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ Parshawan ਚੈਨਲ ਤੇ ਜੁੜੇ ਰਹੋ ਸਾਡੇ ਨਾਲ। ਪੱਤਰਕਾਰ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ।
ਉਹ ਟੈਲੀਫੋਨ ਆਇਆ ਜੀ, ਕਹਿੰਦੇ ਸੀ ਆਰਬੀਆਈ ਬੈਂਕ ਚੋਂ ਬੋਲਦੇ ਆ, ਤੁਹਾਡਾ ਕਾਰਡ ਆ ਗਿਆ। ਮੈਂ ਕਿਹਾ ਜੀ ਅੱਜ ਹੀ ਆਇਆ। ਕਹਿੰਦੇ ਫਿਰ ਉਹਦਾ ਨੰਬਰ ਦੱਸੋ, ਅਸੀਂ ਤੁਹਾਨੂੰ ਐਕਟੀਵੇਟ ਕਰ ਦਈਏ ਤੇ ਨਾਲ ਤੁਹਾਡੀ ਲਿਮਟ ਵਧਾ ਦਿੰਦੇ ਆ ਤੁਹਾਡਾ। ਮੈਂ ਕਹਿੰਦੇ ਕਿੰਨੇ ਦਾ ਆਇਆ? ਮੈਂ ਕਿਹਾ ਡੇਢ ਲੱਖ ਦਾ। ਕਹਿੰਦੇ ਢਾਈ ਕਰ ਦਿੰਦੇ ਆ। ਮੈਂ ਕਿਹਾ ਚਲੋ ਕਰ ਦਿਓ। ਉਹਨਾਂ ਨੇ ਕਿਹਾ ਆਪਣਾ ਅਹ, ਆਧਾਰ ਕਾਰਡ ਤੇ ਪੈਨ ਕਾਰਡ ਨੰਬਰ ਦਿਓ। ਮੈਂ ਦੇਤਾ ਤੇ ਮੁੜ ਕੇ ਉਹਨਾਂ ਨੇ O T P ਮੰਗਣੇ ਸ਼ੁਰੂ ਕਰਤੇ ਆ ਤੇ O T P ਦੇ ਵਿੱਚੋਂ ਉਹਨਾਂ ਨੇ ਤਿੰਨ ਚਾਰ ਮੇਰੇ ਕੋਲ O T P ਲਏ ਆ ਤੇ ਜਿਹਦੇ ਵਿੱਚੋਂ ਪੈਸੇ ਸਾਨੂੰ ਅੱਜ ਪਤਾ ਲੱਗਾ ਵੀ ਮਤਲਬ ਖਤਮ ਹੋ ਗਏ ਡੇਢ ਲੱਖ ਦਾ ਜੀ। ਇਹ ਇੱਥੇ ਹੋਲਸੇਲ ਖੰਡ ਘਿਓ ਦਾ ਕੰਮ ਆ। ਰਮੇਸ਼ ਕੁਮਾਰ। ਇਹਦੇ ਕ੍ਰੈਡਿਟ ਕਾਰਡ ਬਣਾਇਆ ਜੀ ਆ ਮਤਲਬ ਆਰਬੀਆਈ।
ਆਰਬੀਐਲ ਬੈਂਕ।
ਉਹਨਾਂ ਨੇ ਕਿਹਾ ਸੀਗਾ ਸ਼ਾਇਦ ਆਰਬੀਆਈ ਬੈਂਕ ਚੋਂ ਬੋਲਦੇ ਨੇ, ਪਰ ਮੈਨੂੰ ਪਤਾ ਨਹੀਂ, ਮੈਂ ਥੋੜਾ ਜਿਹਾ ਘੱਟ ਪੜ੍ਹਿਆ ਨਾ ਤੇ ਜਿਹਦੇ ਵਿੱਚੋਂ ਧੋਖਾ ਖਾ ਗਏ ਬਸ। ਇਹ ਵੀ ਪੁੱਛਣਾ ਚਾਹੀਦਾ ਉਹਨਾਂ ਨੂੰ, ਤੁਹਾਨੂੰ ਕਿੱਥੋਂ ਪਤਾ ਲੱਗਾ ਕਿ ਸਾਡਾ ਕਾਰਡ, ਇਹਦਾ ਮਤਲਬ ਲੀਕ ਹੁੰਦੀਆਂ ਗੱਲਾਂ ਤੇ ਜਿਹੜੇ ਉਹਨਾਂ ਨੂੰ ਪਤਾ ਲੱਗ ਜਾਂਦਾ ਤੇ ਕਾਰਡ ਮੈਸੇਜ ਸਾਨੂੰ ਅਸੀਂ ਅੱਜ ਵੇਖੇ, ਬਾਅਦ ਚ ਆਏ ਮੈਸੇਜ। ਮੈਂ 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 ਨਹੀਂ ਬਿਜ਼ੀ ਹੀ, ਨਹੀਂ ਵੇਖੇ ਗਏ। ਉੱਨੀ ਸੌ ਤੀਹ ਦੇ ਤੇ ਇੱਕ ਸਿਟੀ ਵਾਲਿਆਂ ਨੇ ਕਿਹਾ ਜਦੋਂ ਸਾਨੂੰ ਆ ਜਾਏਗੀ ਤੁਹਾਨੂੰ ਅਸੀਂ ਸੱਦ ਲਾਂਗੇ। ਆਂਦਾ ਰਿਹਾ ਜੀ ਅੱਗੇ ਵਾ- ਅੱਗੇ ਵੀ ਆਂਦੀਆਂ ਰਹੀਆਂ ਗੱਲਾਂ ਤੇ ਅਸੀਂ ਨਹੀਂ ਦਿੰਦੇ ਰਹੇ। ਉਹ ਸਾਨੂੰ ਉਹਨੇ ਪੰਜ ਸੱਤ ਫੋਨ ਕੀਤੇ ਘੱਟ ਤੋਂ ਘੱਟ ਤੇ ਫਿਰ ਅਸੀਂ ਤੇ ਉਹਨੂੰ ਸਾਨੂੰ ਦੇਣਾ ਪਿਆ ਸੀ ਕਿ ਜਾਂ ਬੈਂਕ 'ਚ ਹੋਣਾ ਫੋਨ, ਪਰ ਇਹ ਜਿਹੜਾ ਇਹ ਫਰਾਡ ਹੋਇਆ ਸੋ ਹੈ। ਇੱਕ ਸ਼ੁਕਰ ਕਰੋ ਇੱਕ ਕਾਰਡ ਮੇਰਾ ਹੀ, ਇੱਕ ਮੇਰੇ ਬੇਟੇ ਦਾ ਹੀ, ਬੇਟਾ ਇੱਥੇ ਨਹੀਂ ਤੇ ਨਹੀਂ ਤੇ ਇਹਦੇ ਕਾਰਡ 'ਚੋਂ ਵੀ ਉੱਡ ਜਾਣੇ ਸੀ ਪੈਸੇ। ਦੋਨੇ ਕਾਰਡ ਇੱਕੋ ਦਿਨ ਆਏ।
ਮੇਰਾ ਨਾਮ ਰਜਤ ਅਰੋੜਾ। ਸਰ, ਮੈਂ ਨਾ ਕੱਲ ਤੋਂ ਬੈਂਕ ਤੋਂ ਆਇਆ ਕੱਲ, ਤੇ ਪਾਪਾ ਕਹਿੰਦੇ ਕਿਸੇ ਦੇ ਨਾ ਫੋਨ ਆ ਰਹੇ ਆ, ਉਹ ਮਤਲਬ ਕਾਰਡ ਨਾ ਲਿਮਿਟ ਇੰਕਰੀਜ਼ ਕਰਨੀ ਤੁਹਾਡੀ। ਤੇ ਮੈਂ ਕਿਹਾ ਤੁਸੀਂ ਏਦਾਂ ਕਿਸੇ ਦੇ ਫੋਨ ਨਾ ਚੁੱਕੋ, ਕੀ ਪਤਾ ਕਿਹਦਾ ਫੋਨ ਆ ਕਿਹਦਾ ਨਹੀਂ, ਹਨਾ। ਉਹ ਮੈਡਮ ਦਾ ਬਾਰ-ਬਾਰ ਫੋਨ ਆਈ ਗਿਆ, ਆਈ ਗਿਆ। ਮੈਂ ਕਿਹਾ ਮੈਡਮ, ਮੈਂ ਨਾ ਮੇਰੀ ਥੋੜੀ ਤਬੀਅਤ ਠੀਕ ਨਹੀਂ ਹੈਗੀ, ਮੈਂ ਤੁਹਾਨੂੰ ਕੱਲ ਫੋਨ ਕਰੂੰਗਾ। ਤੇ ਮੈਨੂੰ ਫਾਦਰ ਸਾਹਿਬ ਕਹਿੰਦੇ ਕੋਈ ਨਹੀਂ, ਲਿਮਿਟ ਇੰਕਰੀਜ਼ ਹੋ ਜਾਏਗੀ ਕਾਰਡ ਦੀ ਤੇ ਤੂੰ ਗੱਲ ਕਰ ਲਾ। ਪਹਿਲਾਂ ਉਹਨਾਂ ਨੇ ਉਹਨੇ ਇੱਕ ਪੈਨ ਕਾਰਡ ਕਹਿੰਦੇ ਸਾਨੂੰ ਸੈਂਡ ਕਰੋ, ਤੇ ਮੈਂ ਇਸ ਕਰਕੇ ਧੋਖਾ ਖਾ ਗਿਆ, ਜਿਹੜਾ WhatsApp ਤੇ ਲੋਗੋ ਸੀਗਾ ਨਾ, ਉਹ R B L bank ਦਾ ਸੀਗਾ। ਮੈਂ ਚਲੋ ਉਹ ਸੈਂਡ ਕਰਤਾ, ਪੈਨ ਨੰਬਰ ਵੀ ਸੈਂਡ ਕਰਤਾ ਤੇ ਪੈਨ ਨੰਬਰ ਵੀ ਸੈਂਡ ਕਰਤਾ ਤੇ ਉਹ ਵੀ ਕਰਤਾ, ਕਹਿੰਦੇ ਆ ਅਹ, ਆਧਾਰ ਕਾਰਡ ਨੰਬਰ। ਠੀਕ ਹੈ, ਫਿਰ ਮੈਂ ਘਰ ਚਲਾ ਗਿਆ। ਪਿੱਛੋਂ ਇਹਨਾਂ ਨੂੰ ਫੋਨ ਆਏ ਕਿ ਰਮੇਸ਼ ਕੁਮਾਰ ਜੀ, ਇਦਾਂ ਨਾ ਤੁਹਾਡਾ ਮਤਲਬ ਇਨਕੁਆਇਰੀ ਕਰਨੀ ਹੈ ਥੋੜੀ ਜੀ, ਤੁਹਾਨੂੰ O T P ਮੰਗਾਂਗੇ, ਤੁਹਾਨੂੰ ਦੇਈ ਜਾਈਓ। ਮੈਂ ਘਰ ਸੀਗਾ, ਇਹਨਾਂ ਨੇ O T P ਦੇ ਦਿੱਤੇ ਤੇ ਕਹਿੰਦੇ ਤੁਹਾਡਾ ਕਾਰਡ ਹੋ ਗਿਆ, ਮਤਲਬ ਇੰਕਰੀਜ਼ ਵੀ ਹੋ ਗਈ ਲਿਮਟ, ਸਾਢੇ ਤਿੰਨ ਲੱਖ ਰੁਪਏ ਤੁਹਾਡੀ ਲਿਮਟ ਬਣ ਗਈ ਹੈ। ਤੇ ਮੈਂ ਅਹ, ਜਦੋਂ ਦੁਬਾਰਾ ਦੁਕਾਨ ਤੇ ਆਇਆ, ਮੈਂ ਫਿਰ ਕੋ- ਕੋ- ਕੋਈ ਗੌਰ ਨਹੀਂ ਕੀਤੀ ਗੱਲ। ਫਿਰ ਦੁਬਾਰਾ ਮੈਨੂੰ ਵੀ ਫੋਨ ਆਇਆ ਕਿ ਤੁਹਾਡਾ ਵੀ ਕਾਰਡ ਬਣਿਆ ਹੋਇਆ। ਮੈਂ ਕਿਹਾ ਹਾਂ, ਮੇਰਾ ਵੀ ਬਣਿਆ ਦਾ ਵਾ। ਤੇ ਮੈਡਮ ਕਹਿੰਦੇ ਤੁਸੀਂ ਵੀ ਨਾ ਆਪਣਾ ਆਧਾਰ ਕਾਰਡ ਦੇ ਦਿਓ ਤੇ ਪੈਨ ਕਾਰਡ ਦੇ ਦਿਓ। ਮੈਂ ਕਿਹਾ ਥੋੜੀ ਮੇਰੀ ਤਬੀਅਤ ਠੀਕ ਨਹੀਂ ਹੈਗੀ, ਤੁਸੀਂ ਕੱਲ ਕਾਲ ਕਰ ਲਿਓ। ਤੇ ਅੱਜ ਜਦੋਂ ਸਵੇਰੇ ਆਪਾਂ ਆਏ ਹਾਂ ਦੁਕਾਨ ਤੇ ਤੇ ਮੈਸੇਜ ਦੇਖੇ ਤੇ ਸਾਡੇ ਮੋਬਾਈਲ ਦੇ ਵਿੱਚੋਂ ਟ੍ਰਾਂਜੈਕਸ਼ਨ ਹੋਈ ਦੀ।